ਡਿਸਕਵਰ ਪਲੱਸ ਹੁਣ ਤੁਹਾਨੂੰ ਦਿਖਾਉਣ ਲੱਗਾ ਹੈ ਏਰੀਅਲ ਵਿਊ ਸਿੰਘੂ ਬਾਰਡਰ ਦਾ। ਅਸੀਂ ਸਿੰਘੂ ਬਾਰਡਰ ਤੋਂ ਤਕਰੀਬਨ 3 ਕਿਲੋਮੀਟਰ ਆ ਚੁੱਕੇ ਹਾਂ ਤੇ ਪੈਰੀਫੇਰਲ ਐਕਸਪ੍ਰੈਸਵੇ ਇੱਥੋਂ ਤਕਰੀਬਨ 4.5 ਕਿਲੋਮੀਟਰ ਹੈ ਤੇ 7.5 ਕਿਲੋਮੀਟਰ 'ਚ ਤਕਰੀਬਨ ਟਰੈਕਟਰਾਂ ਦੀਆਂ, ਟਰਾਲੀਆਂ ਦੀਆਂ, ਲੰਗਰਾਂ ਦੀਆਂ ਲਾਈਨਾਂ ਦੋਨੇ ਪਾਸੇ ਨੇ। ਤੁਸੀਂ ਦੇਖਦੇ ਰਹੋ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪਿੱਛੇ ਕੀ ਵਿਊ ਹੈ ਦੋਨੇ ਪਾਸੇ ਦਾ ਰੋਡ ਦਾ। ਹਾਲਾਂਕਿ ਜ਼ਿਆਦਾ ਜੋ ਲੰਗਰ ਨੇ ਔਰ ਟਰੈਕਟਰਸ ਨੇ ਉਹ ਦੂਜੀ ਸਾਈਡ ਤੇ ਲੱਗੇ ਨੇ। ਇਹ ਰਿਟਰਨ ਪਾਥ ਹੈ ਜਿਹੜਾ ਖਾਲੀ ਛੱਡਿਆ ਗਿਆ ਹੈ। ਆ ਪੌਜ਼ ਕਰ। ਬਾਈਪਾਸ ਦੇ ਦੂਸਰੇ ਪਾਸੇ ਅਸੀਂ ਇਧਰੋਂ ਆ ਰਹੇ ਹਾਂ, ਸਿੰਘੂ ਬਾਰਡਰ ਤੋਂ ਅਸੀਂ ਵਾਪਸ ਪੰਜਾਬ ਵੱਲ ਜਾ ਰਹੇ ਹਾਂ। ਪੈਰੀਫੇਰਲ ਐਕਸਪ੍ਰੈਸਵੇ ਇੱਥੋਂ ਤਕਰੀਬਨ 4 ਕਿਲੋਮੀਟਰ ਹੈ। ਦੂਸਰੇ ਪਾਸੇ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਟਰੈਕਟਰ, ਟਰਾਲੀਆਂ, ਤਰਪਾਲਾਂ ਲਾ ਕੇ ਆਪਦੇ ਅਰੇਂਜਮੈਂਟ ਕਰੀ ਬੈਠੇ ਨੇ। ਹਾਲਾਂਕਿ ਮੌਸਮ ਬਹੁਤ ਖਰਾਬ ਰਿਹਾ ਇੱਥੇ, ਜੇ ਤੁਸੀਂ ਦੇਖਿਆ ਜਾਵੇ ਪਹਿਲਾਂ ਵੀ, ਹਜੇ ਵੀ ਕਾਫੀ ਠੰਡ ਹੈ। ਇਸ ਵੇਲੇ ਡਿਗਰੀ ਜੋ ਟੈਂਪਰੇਚਰ ਹੈ ਤਕਰੀਬਨ 11 ਕੁ ਡਿਗਰੀ ਹੈ। ਰਾਤ ਵੇਲੇ 1 ਜਾਂ 2 ਡਿਗਰੀ ਟੈਂਪਰੇਚਰ ਇੱਥੇ ਪਹੁੰਚ ਰਿਹਾ ਹੈ। ਇਸ ਠੰਡ ਦੇ ਵਿੱਚ ਵੀ ਜੋ ਕਿਸਾਨ ਨੇ ਇੱਥੇ ਡਟੇ ਹੋਏ ਨੇ ਪੂਰੀ ਤਰ੍ਹਾਂ। ਕੋਈ ਲੱਗ ਨਹੀਂ ਰਿਹਾ ਇੱਥੇ ਮਾਹੌਲ ਵੀ ਕਿਸਾਨ ਘਬਰਾਏ ਹੋਏ ਨੇ ਜਾਂ ਕਿਸਾਨਾਂ ਨੂੰ ਕੋਈ ਲੱਗਦਾ ਹੈ ਵੀ ਕੋਈ ਸਰਕਾਰ ਸਖਤੀ ਕਰ ਸਕਦੀ ਹੈ, ਕੋਈ ਇੱਥੇ ਧੱਕਾ ਮੁੱਕੀ ਹੋ ਕੇ ਇਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕਰ ਸਕਦਾ। ਕਿਸਾਨ ਪੂਰੀ ਤਰ੍ਹਾਂ ਨਾਲ ਪ੍ਰੀਪੇਅਰਡ ਨੇ, ਲੱਖਾਂ ਦੇ ਆਪਦੇ ਇਕੁਇਪਮੈਂਟ, ਜਨਰੇਟਰ, ਟਰੈਕਟਰ, ਟਰਾਲੀਆਂ ਲੈ ਕੇ ਇੱਥੇ ਲਾ ਚੁੱਕੇ ਨੇ। ਕਿਸੇ ਵੀ ਕਿਸਮ ਦੀ ਘਬਰਾਹਟ ਜੇ ਦੇਖੀ ਜਾਈਏ ਇਹਨਾਂ ਵਿੱਚ ਨਹੀਂ ਹੈ, ਕਿਉਂਕਿ ਇੱਕ ਜਜ਼ਬੇ ਦਾ ਦੌਰ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਕਾਫੀ ਜੋ ਕਿਸਾਨ ਆ ਰਹੇ ਨੇ, ਜਾ ਰਹੇ ਨੇ, ਇਹ ਨਹੀਂ ਹੈ ਕਿ ਇੱਥੇ ਲਗਾਤਾਰ ਬੈਠੇ ਨੇ। ਕਿਸਾਨਾਂ ਨੇ ਵੀ ਇੱਕ ਰੋਸਟਰ ਸਿਸਟਮ ਅਪਣਾ ਲਿਆ। ਜਦੋਂ ਪਿੰਡਾਂ ਚੋਂ ਲੋਕ ਜਿਹੜੇ ਪਿੰਡ ਤੋਂ ਟਰਾਲੀ ਮੁੜਦੀ ਹੈ ਤੇ ਉਦੋਂ ਹੀ ਇੱਕ ਟਰਾਲੀ ਹੋਰ ਆ ਜਾਂਦੀ ਹੈ, ਯਾਨੀ ਇੱਥੇ ਸਟਰੈਂਥ ਬਣਾਈ ਰੱਖੀ ਜਾਂਦੀ ਹੈ ਤੇ ਨਾਲ ਦੀ ਨਾਲ ਜੋ ਬੰਦੇ ਨੇ ਉਹਨਾਂ ਨੂੰ ਰੋਟੇਟ ਕੀਤਾ ਜਾਂਦਾ ਹੈ। ਹੁਣ ਜੋ ਬੋਰਡ ਆ ਗਿਆ ਹੈ ਤਕਰੀਬਨ 3.5 ਕਿਲੋਮੀਟਰ ਦਾ ਹੈ। ਅਸੀਂ 1 ਕਿਲੋਮੀਟਰ ਹਜੇ ਤੱਕ ਟਰੈਵਲ ਕਰ ਚੁੱਕੇ ਹਾਂ। ਸਪੀਡ ਥੋੜੀ ਸਲੋ ਹੈ, ਹਾਲਾਂਕਿ ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਜਾਮ ਹੈ, ਰਸਤਾ ਨਹੀਂ ਦਿੱਤਾ ਜਾ ਰਿਹਾ, ਕਾਫੀ ਆਰਗੇਨਾਈਜ਼ਡ ਹੈ। ਇਹਨਾਂ ਨੇ ਆਪਦੀ ਅਰੇਂਜਮੈਂਟ ਰੱਖੀ ਹੈ ਤੇ ਵਲੰਟੀਅਰ ਇੱਥੇ ਨੇ, ਗੱਡੀਆਂ ਨੂੰ ਕੰਟਰੋਲ ਕਰ ਰਹੇ ਨੇ। ਕਿਤੇ ਵੀ ਜਾਮ ਲੱਗਣ ਦੀ ਜੋ ਨੌਬਤ ਨਹੀਂ ਆ ਰਹੀ ਹੈ। ਹਾਲਾਂਕਿ ਟ੍ਰੈਫਿਕ ਦੋਨੇ ਪਾਸਿਆਂ ਤੋਂ ਇੱਕੋ ਹੀ ਰੋਡ ਤੇ ਚੱਲ ਰਿਹਾ ਹੈ, ਇਸ ਕਰਕੇ ਸਪੀਡ ਜ਼ਰੂਰ ਸਲੋ ਹੈ, ਪਰ ਜਾਮ ਦੀ ਨੌਬਤ ਕਿਤੇ ਨਹੀਂ ਹੈ। ਬੜੀ ਬਖੂਬੀ ਇਸ ਟ੍ਰੈਫਿਕ ਨੂੰ ਕੰਟਰੋਲ ਕੀਤਾ ਜਾ ਰਿਹਾ ਵਲੰਟੀਅਰ ਦੁਆਰਾ। ਰੋਡ ਦੇ ਸੈਂਟਰ ਵਿੱਚ ਵੀ ਜੋ ਕੰਸਟਰਕਸ਼ਨ ਦਾ ਏਰੀਆ ਪੂਰੀ ਤਰ੍ਹਾਂ ਤੁਸੀਂ ਦੇਖੋਗੇ ਆਕੂਪਾਈਡ ਹੈ ਤੇ ਉੱਥੇ ਕਾਫੀ ਟਰੈਕਟਰ, ਟਰਾਲੀਆਂ, ਕਈ ਤੋਂ ਦੇਖ ਕੇ ਹੀ ਪਤਾ ਲੱਗਦਾ ਵੀ ਇਹ ਕਾਫੀ ਦਿਨਾਂ ਤੋਂ ਇੱਥੇ ਖੜੇ ਨੇ, ਕਿਉਂਕਿ 26 ਤਰੀਕ ਨੂੰ ਹੀ ਕਿਸਾਨ ਇੱਥੇ ਤੱਕ ਪਹੁੰਚ ਗਏ ਸੀ ਔਰ ਇੱਥੇ ਪਰਮਾਨੈਂਟ ਜੋ ਹੈ ਡੇਰੇ ਲਾਉਣੇ ਸ਼ੁਰੂ ਕਰਤੇ ਸੀ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਅੱਗੇ ਦਿੱਲੀ ਬਾਰਡਰ ਤੋਂ ਐਂਟਰੀ ਨਹੀਂ ਮਿਲ ਰਹੀ ਹੈ। ਹਾਲਾਂਕਿ 2-3 ਦਿਨ ਨੈਗੋਸ਼ੀਏਸ਼ਨ ਚੱਲੀ ਕਿ ਉਹਨਾਂ ਨੂੰ ਕਿਸ ਜਗ੍ਹਾ ਤੇ ਰੱਖਿਆ ਜਾਵੇ, ਕਿਉਂਕਿ ਸਰਕਾਰ ਦੀ ਇੱਕ ਚਾਲ ਸੀ ਵੀ ਇਹਨਾਂ ਨੂੰ ਕਿਸੇ ਇੱਕ ਸੀਮਿਤ ਜਗ੍ਹਾ ਤੇ ਵਾੜ ਕੇ ਚਾਰੋਂ ਤਰਫ ਫੋਰਸ ਲਾ ਕੇ ਇਹ ਅੰਦੋਲਨ ਨੂੰ ਉੱਥੇ ਸੀਮਿਤ ਕਰ ਦਿੱਤਾ ਜਾਵੇ, ਪਰ ਕਿਸਾਨ ਉਸ ਚਾਲ ਵਿੱਚ ਨਹੀਂ ਆਏ ਤੇ ਹੁਣ ਓਪਨ ਜੋ ਹੈ ਰੋਡ ਤੇ ਉੱਪਰ ਦਿੱਲੀ ਦੇ ਤਕਰੀਬਨ 4 ਬਾਰਡਰਾਂ ਤੇ ਇਹੀ ਹਾਲਾਤ ਨੇ। ਕਿਸਾਨ ਡਟੇ ਹੋਏ ਨੇ ਔਰ ਲਗਾਤਾਰ ਡਟੇ ਹੋਏ ਨੇ। ਕੋਈ ਤੁਹਾਨੂੰ ਕਿਤੇ ਵੀ ਜੋ ਇੱਕ ਪਿੰਡਾਂ ਵਾਲਾ ਮਾਹੌਲ, ਇੱਕ ਮੁਹੱਲੇ ਵਾਲਾ ਮਾਹੌਲ ਨਜ਼ਰ ਆ ਰਿਹਾ ਹੈ। ਹਰ ਜਗ੍ਹਾ ਲੋਕ ਬੈਠੇ ਨੇ, ਆਰਾਮ ਨਾਲ ਗੱਲਾਂ ਬਾਤਾਂ ਮਾਰ ਰਹੇ ਨੇ, ਡਟੇ ਹੋਏ ਨੇ, ਆਪਦੀਆਂ ਡਿਊਟੀਆਂ ਨੇ, ਕਈਆਂ ਦੀਆਂ ਨਾ ਰਾਤ ਦੀਆਂ ਵੀ ਡਿਊਟੀਆਂ ਨੇ। ਇੱਕ ਚੀਜ਼ ਹੋਰ ਧਿਆਨ ਵਿੱਚ ਵੇਖਣ ਆਈ ਹੈ ਕਿ ਜਿਸ ਤਰ੍ਹਾਂ ਇੱਥੇ ਅੰਦੋਲਨ ਨੂੰ ਇੰਨੇ ਦਿਨ ਹੋ ਗਏ ਨੇ, 26 ਨਵੰਬਰ ਤੋਂ ਇੱਥੇ ਆ ਗਏ ਸੀ ਇਹ, ਉਸ ਤੋਂ ਬਾਅਦ ਲਗਾਤਾਰ ਇੱਥੇ ਇੰਨੇ ਲੋਕਾਂ ਦੇ ਰਹਿਣ ਨਾਲ ਹਾਈਜੀਨ ਦੀ ਪ੍ਰੋਬਲਮ ਕਾਫੀ ਆਉਣੀ ਸੀ, ਪਰ ਸਫਾਈ ਦਾ ਪੂਰਾ ਪ੍ਰਬੰਧ ਰੱਖਿਆ ਜਾ ਰਿਹਾ ਹੈ। ਸਾਰਾ ਕਚਰਾ ਇਕੱਠਾ ਕਰਕੇ ਡਿਸਪੋਜ਼ ਆਫ ਕੀਤਾ ਜਾ ਰਿਹਾ ਹੈ, ਕਚਰੇ ਦੇ ਟਰੱਕ ਲੱਗੇ ਹੋਏ ਨੇ ਔਰ ਪੂਰੀ ਤਰ੍ਹਾਂ ਨਾਲ ਇੱਥੋਂ ਦੀ ਸਾਫ਼ ਸਫਾਈ, ਜਿੱਦਾਂ ਥੱਲੇ ਤੁਸੀਂ ਦੇਖ ਸਕਦੇ ਹੋ, ਕਾਫੀ ਸਾਫ਼ ਸਫਾਈ ਹੈ, ਬਲਕਿ ਜਿੰਨੀ ਕੁ ਹਾਈਵੇ ਤੇ ਹੁੰਦੀ ਹੈ ਉਸ ਤੋਂ ਵੱਧ ਵੀ ਸਾਫ਼ ਸਫਾਈ ਸਾਨੂੰ ਵੇਖਣ 'ਚ ਮਿਲ ਰਹੀ ਹੈ। ਯਾਨੀ ਹਰ ਤਰ੍ਹਾਂ ਦੀ ਜੋ ਸਹੂਲਤ ਹੈ, ਪੀਣ ਦੇ ਪਾਣੀ ਦੀ, ਕਚਰੇ ਦੇ ਚੁਕਾਈ ਦੀ, ਹਰ ਤਰ੍ਹਾਂ ਦੀ ਜੋ ਹੈ ਉਹ ਹੈਂਡਲ ਕੀਤੀ ਜਾ ਰਹੀ ਹੈ। ਇੱਕ ਪਾਸੇ ਰੋਡ ਦਾ ਕੰਸਟਰਕਸ਼ਨ ਦਾ ਕੰਮ ਵੀ ਚੱਲ ਰਿਹਾ ਹੈ ਤੇ ਦੂਸਰੇ ਪਾਸੇ ਕਿਸਾਨਾਂ ਦੇ ਟਰੈਕਟਰ ਵੀ ਖੜੇ ਨੇ, ਪਰ ਫਿਰ ਵੀ ਜਾਮ ਵਾਲੀ ਸਥਿਤੀ ਨਹੀਂ ਹੈ ਕਿਉਂਕਿ ਟ੍ਰੈਫਿਕ ਦੀ ਮੈਨੇਜਮੈਂਟ ਅੱਛੀ ਨਹੀਂ, ਕਾਫੀ ਅੱਛੀ ਹੈ। ਥੋੜਾ ਬਹੁਤ ਟ੍ਰੈਫਿਕ ਜਿੱਥੇ ਬੋਟਲਨੈਕ ਨੇ ਕੰਸਟਰਕਸ਼ਨ ਦੇ ਨੇ, ਉੱਥੇ ਵਲੰਟੀਅਰ ਦੁਆਰਾ ਮੈਨੇਜ ਕੀਤਾ ਜਾ ਰਿਹਾ। ਜਿਸ ਤਰ੍ਹਾਂ ਕਿ ਸਾਹਮਣੇ ਸਾਡੇ ਹੁਣ ਇਸ ਵੇਲੇ ਥੋੜੀ ਜਿਹੀ ਉੱਥੇ ਕੰਜੈਸ਼ਨ ਹੈ ਸਾਹਮਣੇ, ਜਿਸ ਤਰ੍ਹਾਂ ਸਲੋ ਹੋ ਗਈ ਹੈ, ਉਧਰ ਦਿਖਾ ਦਿਓ। ਹਾਂ, ਪਰ ਹੁਣ ਉੱਥੇ ਜਿਸ ਤਰ੍ਹਾਂ ਵਲੰਟੀਅਰਸ ਉਹ ਭੱਜ ਭੱਜ ਕੇ ਆਰਗੇਨਾਈਜ਼ ਉਸ ਨੂੰ ਕਰ ਰਹੇ ਨੇ, ਵਿਚਾਲੇ ਖੜਾ ਹੈ ਬੰਦਾ ਔਰ ਡਬਲ ਲਾਈਨ ਉਹ ਨਹੀਂ ਲੱਗਣ ਦੇ ਰਹੇ ਕਿਤੇ ਵੀ, ਇਸੇ ਕਰਕੇ ਜੋ ਹੈ ਜਾਮ ਨਹੀਂ ਲੱਗ ਰਿਹਾ। ਹਾਲਾਂਕਿ ਟ੍ਰੈਫਿਕ ਸਲੋ ਹੋ ਜਾਂਦਾ ਹੈ, ਪਰ ਜਾਮ ਦੀ ਜੋ ਸਥਿਤੀ ਹੈ ਕਿਤੇ ਵੀ ਨਹੀਂ ਹੋ ਰਹੀ ਹੈ। ਦੂਸਰੀ ਸਾਈਡ ਤੇ ਵੀ ਟ੍ਰੈਫਿਕ ਚੱਲ ਰਿਹਾ ਹੈ, ਦੂਸਰੀ ਸਾਈਡ ਤੇ ਵੀ ਟੂ ਵੇ ਹੀ ਚੱਲ ਰਿਹਾ ਹੈ, ਇਸ ਕਰਕੇ ਸਲੋ ਹੈ ਕਿਉਂਕਿ ਕਈ ਜਗ੍ਹਾ ਨੈਸ਼ਨਲ ਹਾਈਵੇ ਕੰਸਟਰਕਸ਼ਨ ਵਿੱਚ ਹੋਣ ਕਰਕੇ ਯੂ ਟਰਨ ਮਾਰਨ ਦੀ ਸੁਵਿਧਾ ਨਹੀਂ ਹੈ। ਇਸ ਕਰਕੇ ਜੋ ਅਪ ਵਾਲੀ ਰੋਡ ਹੈ, ਦਿੱਲੀ ਜਾਣ ਵਾਲੀ ਰੋਡ ਹੈ, ਉਸ ਤੇ ਵੀ ਲੋਕਾਂ ਨੂੰ ਉਸੇ ਰੋਡ ਤੇ ਵਾਪਸ ਆਉਣਾ ਪੈਂਦਾ ਹੈ, ਇਸ ਕਰਕੇ ਉੱਥੇ ਵੀ ਥੋੜੀ ਡਬਲ ਲਾਈਨ ਲੱਗਦੀ ਹੈ, ਪਰ ਮੈਨੇਜੇਬਲ ਹੈ। ਜੇ ਕਿਸੇ ਨੇ ਆਉਣਾ ਹੈ ਤੇ ਕੋਈ ਐਡੀ ਦੁਵਿਧਾ ਵਾਲੀ ਗੱਲ ਨਹੀਂ ਹੈ ਕਿ ਤੁਹਾਡੀ ਗੱਡੀ ਸਟਰਕ ਹੋ ਜਾਏਗੀ ਜਾਂ ਤੁਸੀਂ ਇੱਥੇ ਆ ਕੇ ਵਾਪਸ ਨਹੀਂ ਨਿਕਲ ਪਾਓਗੇ। ਜੇ ਇੱਥੇ ਦੇਖਿਆ ਜਾਵੇ ਜਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਤਾਂ ਪਿੱਛੇ ਦੇਖ ਰਹੇ ਹਾਂ ਵੀ ਬਾਲਣ ਇੰਨਾ ਪਿਆ ਹੈ, ਕਿਸੇ ਵੀ ਲੰਗਰ ਨੂੰ ਕੋਈ ਕਮੀ ਨਹੀਂ। ਔਰ ਲਗਾਤਾਰ ਜੇ ਅਸੀਂ ਰਸਤੇ 'ਚ ਵੀ ਦੇਖੀਏ, 2-3 ਟਰਾਲੀਆਂ ਨੇ ਜੋ ਲੱਕੜ ਦੀਆਂ ਪੰਜਾਬ ਦੇ ਪਿੰਡਾਂ 'ਚੋਂ ਆ ਰਹੀਆਂ ਨੇ। ਹਾਲਾਂਕਿ ਗੈਸ ਵੀ ਬਹੁਤ ਸਾਰੇ ਲੰਗਰਾਂ 'ਚ ਅਸੀਂ ਵਰਤੋਂ ਵਿੱਚ ਆਉਂਦੀ ਦੇਖੀ, ਲੋਕਾਂ ਨੇ ਟਰਾਲੀਆਂ ਵਿੱਚ ਵੀ ਆਪਦੀ ਗੈਸ ਰੱਖੀ ਹੈ, ਪਰ ਜੋ ਸੁੱਕਾ ਬਾਲਣ ਹੈ ਇੱਥੇ ਬਹੁਤ ਪਲੈਂਟੀ ਵਿੱਚ ਪਿਆ ਹੈ, ਕੋਈ ਕਮੀ ਨਹੀਂ ਹੈ ਔਰ ਲਗਾਤਾਰ ਪਿੰਡਾਂ ਤੋਂ ਹੋਰ ਵੀ ਆ ਰਿਹਾ ਹੈ। ਤੇ ਇਸ ਕਰਕੇ ਕੋਈ ਇਹਨਾਂ ਨੂੰ ਜੇ ਐਡਮਿਨਿਸਟ੍ਰੇਸ਼ਨ ਦੀ ਅਸੀਂ ਖਾਣ ਪੀਣ ਦੀ ਦੇਖੀ ਜਾਵੇ ਪ੍ਰੋਬਲਮ, ਤੇ ਲੱਗਦਾ ਨਹੀਂ ਹੈ ਵੀ ਕਿਸਾਨਾਂ ਨੂੰ ਕੋਈ ਪ੍ਰੋਬਲਮ ਅਗਲੇ 2-3 ਮਹੀਨੇ ਇੱਥੇ ਕਿਸੇ ਚੀਜ਼ ਦੀ ਕਮੀ ਆ ਸਕਦੀ ਹੈ।
ਜਿੱਥੇ ਜਿੱਥੇ ਅਸੀਂ ਦਿਖਾਇਆ, ਜਿਵੇਂ ਕਿ ਪ੍ਰੋਬਲਮ ਜਿੱਥੇ ਯੂ ਟਰਨ ਹੈ ਉੱਥੇ ਹੀ ਹੈ, ਕਿਉਂਕਿ ਦੋਨੇ ਪਾਸੇ ਤੋਂ ਟ੍ਰੈਫਿਕ ਆਉਂਦਾ ਹੈ ਔਰ ਮੁੜਨ ਦੀ ਜਗ੍ਹਾ ਬਹੁਤ ਘੱਟ ਹੈ, ਇਸ ਕਰਕੇ ਥੋੜੀ ਜਿਹੀ ਪ੍ਰੋਬਲਮ ਉਸ ਜਗ੍ਹਾ ਤੇ ਜ਼ਰੂਰ ਆਉਂਦੀ ਹੈ। ਹੁਣ ਅਸੀਂ ਤਕਰੀਬਨ 1.5 ਕਿਲੋਮੀਟਰ ਜੋ ਦੂਰ ਹਾਂ ਪੈਰੀਫੇਰਲ ਐਕਸਪ੍ਰੈਸਵੇ ਤੇ, ਹਜੇ ਵੀ ਟਰਾਲੀਆਂ ਦੀ ਜੇ ਤੁਸੀਂ ਦੋਨੇ ਪਾਸੇ ਦੇਖੋ ਜੋ ਗਿਣਤੀ ਹੈ ਉਹ ਵੱਧ ਰਹੀ ਹੈ। ਸਵੇਰ ਤੋਂ ਟਰਾਲੀਆਂ ਜੋ ਉੱਥੇ ਆਉਣੀਆਂ ਸ਼ੁਰੂ ਹੁੰਦੀਆਂ ਨੇ। ਇਸ ਵੇਲੇ ਹਾਲਾਂਕਿ ਜੋ ਘਰਾਂ ਨੂੰ ਪਰਤਣ ਵਾਲੇ ਲੋਕ ਨੇ ਉਹ ਬਹੁਤ ਘੱਟ ਹੁੰਦੇ ਨੇ ਔਰ ਰਾਤ ਨੂੰ ਇੱਥੇ ਪਹੁੰਚਣ ਵਾਲੇ ਹੁੰਦੇ ਨੇ ਜੋ ਪੰਜਾਬ ਤੋਂ ਦੂਰੋਂ ਬਠਿੰਡਾ, ਅਬੋਹਰ, ਅੰਮ੍ਰਿਤਸਰ ਤੋਂ ਆਉਂਦੇ ਨੇ। ਤੇ ਇਸ ਵੇਲੇ ਲਗਾਤਾਰ ਟਰਾਲੀਆਂ ਆ ਰਹੀਆਂ ਨੇ, ਕਿਉਂਕਿ ਜਿਨ੍ਹਾਂ ਨੇ ਇੱਥੋਂ ਪਰਤਣਾ ਹੁੰਦਾ ਉਹ ਸਵੇਰ ਦੇ ਟਾਈਮ ਪਰਤਦੇ ਨੇ ਤਾਂ ਕਿ ਵਿੰਟਰ ਦੇ ਦਿਨ ਨੇ, ਸ਼ਾਮ ਤੱਕ ਘਰ ਪਹੁੰਚ ਸਕਣ। ਹੁਣ ਅਸੀਂ ਤਕਰੀਬਨ ਪੈਰੀਫੇਰਲ ਐਕਸਪ੍ਰੈਸਵੇ ਜੋ 7.5 ਕਿਲੋਮੀਟਰ ਦੂਰ ਹੈ ਉੱਥੇ ਪਹੁੰਚਣ ਵਾਲੇ ਹਾਂ। ਉਸ ਤੋਂ ਅੱਗੇ ਵੀ ਟਰਾਲੀਆਂ ਨੇ, ਪਰ ਉਸ ਤੋਂ ਅੱਗੇ ਜੋ ਹੈ ਜਿੱਥੇ ਵੀ ਕਿਤੇ ਜਗ੍ਹਾ ਮਿਲਦੀ ਹੈ, ਕਿਉਂਕਿ ਨੈਸ਼ਨਲ ਹਾਈਵੇ ਇਹ ਅੰਡਰ ਕੰਸਟਰਕਸ਼ਨ ਹੈ, 8 ਲੇਨ ਬਣ ਰਹੀ ਹੈ ਪਾਣੀਪਤ ਤੋਂ ਲੈ ਕੇ ਦਿੱਲੀ ਤੱਕ, ਤੇ ਇਸ ਕਰਕੇ ਉੱਥੇ ਜ਼ਿਆਦਾ ਜਗ੍ਹਾ ਨਹੀਂ ਹੈ। ਪਰ ਇੱਥੇ ਲਗਾਤਾਰ ਜੋ ਹੈ ਟਰਾਲੀਆਂ ਦੀ ਲਾਈਨ ਲੱਗੀ ਹੋਈ ਹੈ ਦੋਨੇ ਪਾਸੇ ਰੋਡ ਦੇ, ਵਿਚਕਾਰ ਵੀ ਰੋਡ ਦੇ। ਤੇ ਅਸੀਂ ਦਿਖਾ ਰਹੇ ਸੀ ਤੁਹਾਨੂੰ ਏਰੀਅਲ ਵਿਊ kisanandolan ਦਾ ਕੁੰਡਲੀ ਬਾਰਡਰ। ਮੈਂ ਜਗਦੀਪ ਘੁੰਮਣ ਦੇ ਨਾਲ ਦਰਸ਼ਨ ਢਿੱਲੋਂ, ਸਿੰਗੂ ਬਾਰਡਰ ਦਿੱਲੀ, ਡਿਸਕਵਰ ਪਲੱਸ ਦੇ ਨਾਲ, ਜੋ ਤੁਹਾਨੂੰ ਦਿਖਾਉਂਦਾ ਹੈ ਸੱਚ, ਹਮੇਸ਼ਾ ਸੱਚ ਖੜੇਗਾ ਤੁਹਾਡੇ ਨਾਲ ਡਿਸਕਵਰ ਪਲੱਸ।